Meku Dhillon ਤੇ Gurjass Couples ਦੀ ਅਣਬਣ ਹੁਣ ਲੜਾਈ ਦਾ ਰੂਪ ਧਾਰਨ ਕਰ ਰਹੀ ਹੈ। ਬੀਤੇ ਦਿਨੀ Meku ਨੇ ਲਾਈਵ ਹੋ ਕੇ ਵੀ Gurjass Couples ਖਿਲਾਫ ਆਪਣੀ ਭੜਾਸ ਕੱਢੀ ਸੀ ਤੇ ਰਾਤ ਇੰਸਟਾਗ੍ਰਾਮ ਤੇ ਪੋਸਟ ਪਾਈ ਸੀ ਕਿ ਸਾਨੂੰ ਸਭ ਦਾ ਪਤਾ ਕੌਣ ਕਿੰਨੇ ਪਾਣੀ 'ਚ ਆ। ਰਹੀ ਗੱਲ ਵਾਹਿਗੁਰੂ ਦੀ, ਉਹ ਕਿਸੇ ਦਾ ਪਰਸਨਲ ਨਹੀਂ ਆ, ਸਭ ਦਾ, ਸਾਰੀ ਦੁਨੀਆ ਵਾਹਿਗੁਰੂ ਜੀ ਦੀ ਹੀ ਆ। ਕੌਣ ਕਿਹਨੇ ਕਿਹਦੇ ਤੋਂ ਮਤਲਬ ਕੱਢਿਆ, ਉਹ ਪਰਮਾਤਮਾ ਸਭ ਦੇਖਦਾ। ਤੇ ਇਸ ਤੋਂ ਬਾਅਦ ਹੁਣ Gurjass Couples ਵੀ ਚੁੱਪ ਬੈਠਦੇ ਨਹੀਂ ਨਜ਼ਰ ਆ ਰਹੇ। ਉਹਨਾਂ ਨੇ ਵੀ Meku ਦੀ ਇਸ ਗੱਲ ਦਾ ਜਵਾਬ ਦਿੱਤਾ ਹੈ। ਗੁਰਜਸ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਇੰਸਟਾਗ੍ਰਾਮ ਉੱਤੇ Meku ਨੂੰ ਜਵਾਬ ਦਿੰਦੇ ਹੋਏ ਲਿਖਿਆ ਹੈ ਕਿ ਆਹ ਗੱਲ ਤਾਂ ਜਮਾਂ ਸਹੀ ਆ, ਬਹੁਤ ਕੁਝ ਦੇਖ ਲਿਆ 6 ਮਹੀਨੇ 'ਚ, ਸਭ ਤੋਂ ਜ਼ਿਆਦਾ ਦਿਲ ਦੇ ਜੋ ਕਲੋਜ਼ ਸੀ ਉਹਨਾਂ ਨੇ ਹੀ ਦੁੱਖ ਦਿੱਤੇ ਨੇ। ਇੱਕ ਮੇਰੀ ਮਾਂ ਜੋ ਹਰ ਵਾਰ ਮੇਰਾ ਸਾਥ ਦਿੰਦੀ ਆ, ਚੰਗੇ ਮਾੜੇ ਬਾਰੇ ਵੀ ਦੱਸਦੀ ਆ, ਵਾਹਿਗੁਰੂ ਮਿਹਰ ਕਰੇ। ਇਸ ਤੋਂ ਇਲਾਵਾ ਉਸਨੇ ਗੁਰਜਸ ਨੇ ਇੱਕ ਪੋਸਟ ਹੋਰ ਸ਼ੇਅਰ ਕੀਤੀ ਜਿਸ ਦੇ ਵਿੱਚ ਲਿਖਿਆ ਹੋਇਆ ਹੈ, ਜ਼ੋਰ ਪੂਰਾ ਲੱਗਿਆ ਪਿਆ ਝੂਠ ਬੋਲਣ ਦਾ। ਤਾਂ ਇਹ ਸਿੱਧਾ ਤੇ ਸਾਫ਼ ਇਸ਼ਾਰਾ Meku ਵੱਲ ਹੈ, ਕਿਉਂਕਿ Meku ਨੇ ਕੱਲ੍ਹ ਇੰਸਟਾਗ੍ਰਾਮ ਤੇ ਰਾਤ ਪੋਸਟ ਪਾ ਕੇ ਉਹਨਾਂ ਖਿਲਾਫ ਜਿਹੜਾ ਆਪਣੇ ਬੋਲ ਕਹੇ ਸਨ, ਕਿਉਂਕਿ ਇਹ ਮਸਲਾ ਜਿਹੜਾ ਇਹਨਾਂ ਦੇ ਸਿਰਫ ਵਲੌਗਸ ਪਾਉਣ ਕਰਕੇ ਤੇ ਉਹਨਾਂ ਦੀਆਂ ਪਿਕਸ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਸ਼ੇਅਰ ਕਰਨ ਕਰਕੇ ਹੀ ਇਹ ਮੁੱਦਾ ਜਿਹੜਾ ਉੱਠਿਆ ਹੈ, ਕਿਉਂਕਿ Meku ਨੇ ਉਹਨਾਂ ਨੂੰ ਵਲੌਗਸ ਪਾਉਣ ਤੋਂ ਮਨਾ ਵੀ ਕੀਤਾ ਸੀ, ਪਰ ਉਸ ਦੇ ਬਾਵਜੂਦ ਵੀ ਜਿਹੜਾ ਵਲੌਗ ਪਾ ਦਿੱਤਾ ਤੇ ਕਹਿਣ ਦੇ ਬਾਅਦ ਵੀ ਵਲੌਗ ਡਿਲੀਟ ਨਹੀਂ ਕੀਤਾ, ਜਿਸ ਤੋਂ ਬਾਅਦ Meku ਨੇ ਲਾਈਵ ਆ ਕੇ ਜਿਹੜੀ ਭੜਾਸ ਆਪਣੀ Gurjass Couples ਖਿਲਾਫ ਕੱਢੀ ਸੀ। ਤੇ ਹੁਣ Meku Dhillon ਨੇ ਰਾਤ ਵੀ ਰਿਪਲਾਈ ਦਿੱਤਾ ਉਹਨਾਂ ਨੂੰ, ਉਸ ਦੇ ਰਿਪਲਾਈ ਤੋਂ ਤੁਰੰਤ ਬਾਅਦ ਹੀ ਗੁਰਜਸ ਨੇ ਵੀ ਪੋਸਟ ਪਾ ਕੇ Meku ਨੂੰ ਵੱਡੇ ਸ਼ਬਦ ਕਹੇ ਹਨ। ਤੁਹਾਡਾ ਇਸ ਮੁੱਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਤੇ ਤੁਹਾਨੂੰ ਦੋਨਾਂ ਧਿਰਾਂ ਦੇ ਵਿੱਚੋਂ ਕਿਹੜੀ ਧਿਰ ਸਹੀ ਲੱਗਦੀ ਆ ਉਹ ਸਾਨੂੰ ਕਮੈਂਟ ਕਰਕੇ ਦੱਸੋ। ਤੇ ਹੋਰ ਪੰਜਾਬੀ ਅਪਡੇਟਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।